ਓਏ ਕਾਹਦਾ ਸਰਪਂਚ ਜੋ ਗਰਾਂਟਾਂ ਖਾ ਗਿਆ, ਵੋਟ ਲੈ ਕੇ ਕੰਮ ਪਿੰਡ ਦਾ ਕਰਾਇਆ ਨੀ। ਓਏ ਕਾਹਦਾ ਸ਼ਾਹੂਕਾਰ ਜੋ ਕਲਮ ਭੁੱਲ ਜੇ, ਤੇ ਛੱਡ ਦੇਵੇ ਵਿੱਚ ਹੀ ਉੱਤੇ ਵਿਆਜ ਲਾਇਆ ਨੀ। ਓਏ ਕਾਹਦਾ ਸਰਪੰਚ ਜੋ ਗਰਾਂਟਾਂ ਖਾ ਗਿਆ, ਵੋਟ ਲੈ ਕੇ ਕੰਮ ਪਿੰਡ ਦਾ ਕਰਾਇਆ ਨੀ। ਕਾਹਦਾ ਸ਼ਾਹੂਕਾਰ ਜੋ ਕਲਮ ਭੁੱਲ ਜੇ, ਓਏ ਛੱਡ ਦੇਵੇ ਵਿੱਚ ਹੀ ਉੱਤੇ ਵਿਆਜ ਲਾਇਆ ਨੀ। ਓਏ ਚੋਰੀ ਦੇ ਨਾ ਪੁੱਤ ਕਦੇ ਹੋਣ ਗੱਭਰੂ, ਆ ਇਸ਼ਕ ਦੇ ਭੇਤ ਕਦੋਂ ਗੁੱਝੇ ਰਹਿੰਦੇ ਆ। ਓਏ ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ, ਤੇ ਤਕੜੇ ਨੂੰ ਲੋਕ ਇੱਥੇ ਜੀ ਜੀ ਕਹਿੰਦੇ ਆ। ਓਏ ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ, ਤੇ ਤਕੜੇ ਨੂੰ ਲੋਕ ਸਾਲੇ ਜੀ ਜੀ ਕਹਿੰਦੇ ਆ। ਓਏ ਇੱਕ ਦਿਨ ਪਾੜ ਵਿੱਚ ਫਸ ਜਾਂਦਾ ਏ ਚੋਰ, ਜਦੋਂ ਲਵੇ ਨਾ ਦਵਾਈ ਖੰਘ ਦੀ। ਓ ਦੇਖਿਆ ਮੈਂ ਐਡੇ ਐਡੇ ਗੱਪ ਮਾਰਦੇ, ਚੱਕਵੀਂ ਜਿਹੀ ਗੱਲ ਐ ਨਿਸ਼ਾਨੀ ਨੰਗ ਦੀ। ਓ ਇੱਕ ਦਿਨ ਪਾੜ ਵਿੱਚ ਫਸ ਜਾਂਦਾ ਏ ਚੋਰ, ਜਦੋਂ ਲਵੇ ਨਾ ਦਵਾਈ ਖੰਘ ਦੀ। ਓ ਦੇਖਿਆ ਮੈਂ ਐਡੇ ਐਡੇ ਗੱਪ ਮਾਰਦੇ, ਚੱਕਵੀਂ ਜਿਹੀ ਗੱਲ ਐ ਨਿਸ਼ਾਨੀ ਨੰਗ ਦੀ। ਸੂਰਮਾ ਦਲੇਰ ਅੱਗ ਵਾਂਗੂ ਭੜਕੇ, ਬਹੁਤਾ ਚਿਰ ਕਦੋਂ ਇਹ ਧੱਕਾ ਸਹਿੰਦੇ ਆ। ਓਏ ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ, ਤੇ ਤਕੜੇ ਨੂੰ ਲੋਕ ਜੀ ਜੀ ਕਹਿੰਦੇ ਆ। ਓਏ ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ, ਤੇ ਤਕੜੇ ਨੂੰ ਲੋਕ ਸਾਲੇ ਜੀ ਜੀ ਕਹਿੰਦੇ ਆ। ਓਏ ਤਕੜੇ ਨੂੰ ਲੋਕ ਸਾਲੇ ਜੀ ਜੀ ਕਹਿੰਦੇ ਆ। ਓਏ ਸੀਜ਼ਨ 'ਚ ਇੱਕ ਦੋ ਤਾਂ ਤੋੜ ਦਿੰਦਾ ਏ, ਬਹੁਤਾ ਚਿਰ ਹੰਢਦੀ ਲਾਗੀ ਦੀ ਜੁੱਤੀ ਨਾ। ਓਏ ਉਹ ਦੇਸ਼ ਕਦੇ ਨਹੀਂ ਵਿਕਾਸ ਕਰਦਾ, ਚੋਰਾਂ ਨਾਲ ਜਿੱਥੇ ਰਲ ਬਹਿ ਗਈ ਕੁੱਤੀ ਆ। ਓਏ ਸੀਜ਼ਨ 'ਚ ਇੱਕ ਦੋ ਤਾਂ ਤੋੜ ਦਿੰਦਾ ਏ, ਬਹੁਤਾ ਚਿਰ ਹੰਢਦੀ ਲਾਗੀ ਦੀ ਜੁੱਤੀ ਨਾ। ਉਹ ਦੇਸ਼ ਕਦੇ ਨਹੀਂ ਤਰੱਕੀ ਕਰਦਾ, ਚੋਰਾਂ ਨਾਲ ਜਿੱਥੇ ਰਲ ਬਹਿ ਗਈ ਕੁੱਤੀ ਆ। ਓ ਸਾਡੇ ਆਲੇ ਵੀ ਤਾਂ ਰੋਜ਼ ਉਡੀਕੀ ਜਾਂਦੇ ਆ, ਆ ਦੂਰੋਂ ਬਦਲਾਅ ਦੇ ਭੁਲੇਖੇ ਪੈਂਦੇ ਆ। ਓਏ ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ, ਤੇ ਤਕੜੇ ਨੂੰ ਲੋਕ ਸਾਲੇ ਜੀ ਜੀ ਕਹਿੰਦੇ ਆ। ਓਏ ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ, ਤੇ ਤਕੜੇ ਨੂੰ ਲੋਕ ਸਾਲੇ ਜੀ ਜੀ ਕਹਿੰਦੇ ਆ। ਧੱਕੇ ਧੋਖੇ ਖਾ ਕੇ ਬੰਦਾ ਸਿਆਣਾ ਹੁੰਦਾ ਏ, ਦੱਸੋ ਕੌਣ ਆਇਆ ਮਾਂ ਦੇ ਪੇਟੋਂ ਸਿੱਖ ਕੇ?
ਓ ਦੂਜਿਆਂ ਦੇ ਗਾਣੇ ਕਾਪੀ ਕਰ ਗਾਉਂਦੇ ਜੋ, ਹੁੰਦੀ ਨੀ ਚੜ੍ਹਾਈ ਮੈਥੋਂ ਲੈ ਲਓ ਲਿਖ ਕੇ। ਓ ਧੱਕੇ ਧੋਖੇ ਖਾ ਕੇ ਬੰਦਾ ਸਿਆਣਾ ਹੁੰਦਾ ਏ, ਮਾਂ ਦੇ ਪੇਟੋਂ ਦੱਸੋ ਕਿਹੜਾ ਆਉਂਦਾ ਸਿੱਖ ਕੇ। ਓ ਦੂਜਿਆਂ ਦੇ ਗਾਣੇ ਕਾਪੀ ਕਰ ਗਾਉਂਦੇ ਜੋ, ਹੁੰਦੀ ਨੀ ਚੜ੍ਹਾਈ ਮੈਥੋਂ ਲੈ ਲਓ ਲਿਖ ਕੇ। ਓਏ ਕਾਲਾ ਮੌੜ ਹਰ ਗੱਲ ਸੱਚ ਆਖਦਾ, ਬਿਨਾਂ ਗੱਲੋਂ ਸਾਡੇ ਨਾਲ ਬਹੁਤ ਖਹਿੰਦੇ ਨੇ। ਓਏ ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ, ਤੇ ਤਕੜੇ ਨੂੰ ਲੋਕ ਸਾਲੇ ਜੀ ਜੀ ਕਹਿੰਦੇ ਨੇ। ਓਏ ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ, ਤਕੜੇ ਨੂੰ ਲੋਕ ਸਾਲੇ ਜੀ ਜੀ ਕਹਿੰਦੇ ਨੇ। ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਕਾਲਾ ਮੌੜ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਬੇਨਤੀ ਹੈ। ਸਨੈਪਚੈਟ ਤੇ ਕਾਲਾ ਮਾਨ, ਉਹ ਤੇ ਬਾਈ ਬਣ ਕੇ ਜ਼ਰੂਰ ਫੋਲੋ ਕਰਿਓ, ਤੇ YouTube ਤੇ ਆਪਣਾ ਚੈਨਲ ਹੈ ਕਾਲਾ ਮਾਨ, ਉਹਨੂੰ ਵੀ ਸਬਸਕ੍ਰਾਈਬ ਕਰ ਲਿਓ। ਇੰਸਟਾ ਤੇ ਕਾਲਾ ਮੌੜ ਹੀ ਹੈ, ਸਾਰੇ ਪਲੇਟਫਾਰਮਾਂ ਤੇ ਫੋਲੋ ਕਰਿਓ। ਸੋ ਵਧੀਆ ਲੋਕ ਤੱਥ, ਵਧੀਆ ਗਾਣੇ ਸੁਣਨ ਲਈ ਆਪਣੇ ਪੇਜ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ।